MLA ਸਾਹਿਬ, ਕਿਸ ਤਰ੍ਹਾਂ ਦਾ ਲੋਕਾਂ ਦਾ ਉਤਸ਼ਾਹ ਹੈ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਰੋਡ ਸ਼ੋਅ ਨੂੰ ਅੱਜ?
ਬੜਾ ਵਧੀਆ ਚੰਗਾ ਲੱਗਦਾ ਜਿਹੜਾ ਅੱਜ ਰੋਡ ਸ਼ੋਅ ਨਿਕਲਿਆ, ਜਿਹੜਾ ਬੜਾ ਤਗੜਾ ਹੰਗਾਰਾ, ਲੋਕ ਆਪ ਟਰੈਕਟਰ ਲੈ ਕੇ, ਆਪ ਕਾਰਾਂ ਲੈ ਕੇ, ਆਪ ਸਕੂਟਰ ਮੋਟਰਸਾਈਕਲ ਲੈ ਕੇ ਪਹੁੰਚੇ ਨੇ। ਇਹ ਜਿਹੜਾ ਕਾਫਲਾ ਅੱਜ ਦਾ, ਇਹਨੇ ਵੀ ਹੁਣ ਤੱਕ ਦਾ ਸਭ ਤੋਂ ਵੱਡਾ ਰਿਕਾਰਡ ਤੋੜਿਆ। ਐਡਾ ਮੈਨੂੰ ਨਹੀਂ ਲੱਗਦਾ ਅੱਜ ਤੱਕ ਰੋਡ ਸ਼ੋਅ ਹੋਣਾ ਜਿੱਦਾਂ ਅੱਜ ਹੋ ਗਿਆ। ਦਾ ਇਕੱਠ ਵੀ ਸ਼ਰਾਬਾਂ ਵੰਡ ਵੰਡ ਕੇ ਕਰਦੇ ਨੇ, ਜੇ ਕੰਮ ਕੀਤੇ ਹੋਣ ਤਾਂ ਸ਼ਰਾਬਾਂ ਕਾਹਨੂੰ ਵੰਡੀਆਂ ਪੈਣ। ਜਿੱਦਾਂ ਸਾਡਾ ਰੋਡ ਸ਼ੋਅ ਆ, ਘੱਟੋ ਘੱਟ 15 ਤੋਂ 20 ਲੱਖ ਰੁਪਇਆ ਲੱਗਣਾ ਸੀ ਇਹਨਾਂ ਦੇ ਜੇ ਇਹਨਾਂ ਨੇ ਕਰਨਾ ਹੁੰਦਾ। 2022 ਦੇ ਵਿੱਚ ਸਭ ਤੋਂ ਵੱਧ ਵੋਟਾਂ ਤੇ ਜਿੱਤਾਂ ਆਉਣ ਦਾ ਰਿਕਾਰਡ ਮੇਰਾ ਆ ਗਿਆ ਸੀ ਆਪਣੇ MLA ਵਾਲੀ ਇਲੈਕਸ਼ਨ 'ਚ, ਤੇ ਉਸੇ ਤਰ੍ਹਾਂ ਜਿਹੜੀ ਆ ਆਪਣੇ MP ਦੀ ਇਲੈਕਸ਼ਨ ਆ, ਇਹ ਰਿਕਾਰਡ ਤੋੜਨਗੇ। ਹੁਣ ਤੱਕ ਦਾ ਸਭ ਤੋਂ ਵੱਡਾ ਜਿੱਤ ਜਿਹੜੀ ਹੋਊਗੀ ਕਿਸੇ MP ਦੇ ਤੌਰ ਤੇ ਵਿਧਾਨ ਸਭਾ ਹਲਕੇ 'ਚ, ਉਹ GP ਸਾਹਿਬ ਦੀ ਹੋਊਗੀ ਮੇਰੇ ਹਲਕੇ 'ਚ।
ਸੋ ਜੋ ਲੋਕਾਂ ਨਾਲ ਗਰੰਟੀਆਂ ਕੀਤੀਆਂ ਸਨ, ਉਹ ਸਾਰਿਆਂ ਨੂੰ ਪੂਰਾ ਕੀਤਾ ਜਾ ਰਿਹਾ। ਸਿਰਫ ਇੱਕ ਗਰੰਟੀ ਰਹਿੰਦੀ ਆ ਲੇਡੀਜ਼ ਵਾਸਤੇ, ਜਿਹੜਾ 1000 ਰੁਪਏ, ਉਹ ਵੀ 1100 ਰੁਪਏ ਕਰ ਦਿੱਤਾ Bhagwant Mann ਜੀ ਨੇ ਬੋਲਿਆ। ਮੈਂ ਸਮਝਦਾ ਹਾਂ ਕਿ 2 ਮਹੀਨੇ ਦੇ ਵਿੱਚ ਉਹ ਵੀ ਪੂਰਾ ਕਰਨ ਜਾ ਰਹੇ ਆ ਜੀ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਪੰਜਾਬ ਦੇ ਵਿੱਚ 1 ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਨੇ ਤੇ 4 ਜੂਨ ਨੂੰ ਨਤੀਜੇ ਆ ਜਾਣੇ ਨੇ। ਚੋਣ ਪ੍ਰਚਾਰ ਦਾ ਅੱਜ ਪੂਰੇ ਦੇਸ਼ ਭਰ ਦੇ ਵਿੱਚ ਲਾਸਟ ਦਿਨ ਹੈ। ਤਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ Gurpreet Singh GP ਉਹਨਾਂ ਦੇ ਹੱਕ ਦੇ ਵਿੱਚ ਵਿਧਾਨ ਸਭਾ ਹਲਕਾ ਸਮਰਾਲਾ ਤੋਂ ਜਗਤਾਰ ਸਿੰਘ ਦਿਆਲਪੁਰਾ ਜਿਹੜੇ ਕਿ ਵਿਧਾਇਕ ਨੇ, ਉਹਨਾਂ ਦੇ ਵੱਲੋਂ ਇੱਕ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਗੱਲਬਾਤ ਕਰ ਲੈਂਦੇ ਹਾਂ, ਵਿਧਾਇਕ ਸਾਹਿਬ ਸਾਡੇ ਨਾਲ ਮੌਜੂਦ ਨੇ। MLA ਸਾਹਿਬ, ਕਿਸ ਤਰ੍ਹਾਂ ਦਾ ਲੋਕਾਂ ਦਾ ਉਤਸ਼ਾਹ ਹੈ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਰੋਡ ਸ਼ੋਅ ਨੂੰ ਅੱਜ?
ਬੜਾ ਵਧੀਆ ਚੰਗਾ ਲੱਗਦਾ ਜਿਹੜਾ ਅੱਜ ਰੋਡ ਸ਼ੋਅ ਨਿਕਲਿਆ, ਜਿਹੜਾ ਬੜਾ ਤਗੜਾ ਹੰਗਾਰਾ, ਲੋਕ ਆਪ ਟਰੈਕਟਰ ਲੈ ਕੇ, ਆਪ ਕਾਰਾਂ ਲੈ ਕੇ, ਆਪ ਸਕੂਟਰ ਮੋਟਰਸਾਈਕਲ ਲੈ ਕੇ ਪਹੁੰਚੇ ਨੇ, ਤੇ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਕੰਮ ਕਰਨ ਤੋਂ ਬਾਅਦ ਲੋਕ ਆਪਣੇ ਆਪ ਮਾਰੇ ਇੱਕ ਉਮੜ ਕੇ ਆਉਂਦੇ ਨੇ, ਤੇ ਬੜੀ ਮਨ ਨੂੰ ਖੁਸ਼ੀ ਹੋ ਰਹੀ ਹੈ।
ਕਿੰਨਾ ਕੁ ਕਾਫਲਾ ਇਸ ਰੋਡ ਸ਼ੋਅ ਦੇ ਵਿੱਚ, ਜੇ ਗੱਲ ਕਰੀਏ ਕਿੰਨੇ ਕੁ ਗੱਡੀਆਂ ਨੇ, ਕਿੰਨੇ ਕੁ ਟਰੈਕਟਰ ਨੇ ਨਾਲ?
ਦੇਖੋ ਜੀ, ਉਹਦੀ ਗਿਣਤੀ ਦਾ ਮੈਂ ਕੁਛ ਨਹੀਂ ਕਰ, ਪਰ ਕਈ ਕਿਲੋਮੀਟਰ ਲੰਬਾ ਕਾਫਲਾ। ਮੈਨੂੰ ਇਹ ਆ ਵੀ ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਵੋਟਾਂ 'ਚ ਇਤਿਹਾਸ ਸਭ ਤੋਂ ਵੱਡਾ ਸਿਰਜਿਆ ਸਮਰਾਲੇ ਦੇ ਲੋਕਾਂ ਨੇ, ਵੱਧ ਵੋਟਾਂ 'ਚ ਜਿਤਾਇਆ, ਉਹ ਕੋਲ ਰਿਕਾਰਡ ਤੋੜਿਆ। ਉਹ ਇਹ ਜਿਹੜਾ ਕਾਫਲਾ ਅੱਜ ਦਾ, ਇਹਨੇ ਵੀ ਹੁਣ ਤੱਕ ਦਾ ਸਭ ਤੋਂ ਵੱਡਾ ਰਿਕਾਰਡ ਤੋੜਿਆ। ਐਡਾ ਮੈਨੂੰ ਨਹੀਂ ਲੱਗਦਾ ਅੱਜ ਤੱਕ ਰੋਡ ਸ਼ੋਅ ਹੋਣਾ ਜਿੱਦਾਂ ਅੱਜ ਹੋ ਗਿਆ।
ਜੇ ਭਗਵੰਤ ਸਿੰਘ ਮਾਨ ਉਹਨਾਂ ਨੇ 13-0 ਦਾ ਨਾਅਰਾ ਦਿੱਤਾ ਪੰਜਾਬ ਦੇ ਵਿੱਚ ਕਿ 13-0 ਕਰਨੀ ਹੈ, 13-0 ਹੋਣੀ ਹੈ 4 ਜੂਨ ਨੂੰ। ਕੀ ਲੱਗਦਾ ਉਹ ਕਿੰਨਾ ਕੁ ਕਿਵੇਂ ਉਹ
ਕੰਮ ਤੇ ਮੋਹਰ ਆ ਜੀ। ਅੱਜ ਜਿਹੜਾ ਕਾਫਲਾ ਇਹ ਉਸ ਚੀਜ਼ ਨਾਲ ਦੱਸਦਾ, ਤੁਸੀਂ ਆਪ ਦੇਖਿਆ ਇੱਥੇ ਦਾ ਇਕੱਠ ਵੀ ਸ਼ਰਾਬਾਂ ਵੰਡ ਵੰਡ ਕੇ ਕਰਦੇ ਨੇ, ਜੇ ਕੰਮ ਕੀਤੇ ਹੋਣ ਤਾਂ ਸ਼ਰਾਬਾਂ ਕਾਹਨੂੰ ਵੰਡੀਆਂ ਪੈਣ। ਜਿੱਦਾਂ ਸਾਡਾ ਰੋਡ ਸ਼ੋਅ ਆ, ਘੱਟੋ ਘੱਟ 15 ਤੋਂ 20 ਲੱਖ ਰੁਪਇਆ ਲੱਗਣਾ ਸੀ ਇਹਨਾਂ ਦੇ ਜੇ ਇਹਨਾਂ ਨੇ ਕਰਨਾ ਹੁੰਦਾ। ਤੁਹਾਨੂੰ ਪਤਾ ਵੀ ਖਰਚਾ ਕਿਵੇਂ ਕਰਦੇ ਨੇ, ਕਿਵੇਂ ਤੇਲ ਪਾਣੀ ਪਵਾ ਕੇ ਸ਼ਰਾਬਾਂ ਵੰਡ ਕੇ ਤਾਂ ਕਰਦੇ ਨੇ। ਆਹ ਜਿਹੜਾ ਆਪ ਮਾਰਿਆ, ਇਹ ਸ਼ਾਬਾਸ਼ੀ ਆ, ਸਾਨੂੰ ਇਹੀ ਕੰਮ ਕਰਕੇ ਖੁਸ਼ੀ ਮਿਲਦੀ ਆ। ਇਹ ਉਦੋਂ ਵੱਧ ਜਿਹੜੇ 3 ਸਾਲ ਪਏ ਨੇ, ਉਹ 'ਚ ਕੰਮ ਕਰਨ ਨੂੰ ਸਾਨੂੰ ਪ੍ਰੇਰਨਾ ਮਿਲਦੀ ਵੀ ਉਦੋਂ ਵੱਧ ਅਸੀਂ ਤੇਜ਼ ਹੋ ਕੇ ਕੰਮ ਕਰੂੰਗੇ।
ਕੀ ਲੱਗਦਾ Gurpreet Singh GP ਉਹਨਾਂ ਨੂੰ ਕਿੰਨੇ ਕੁ ਵੱਡੇ ਫਤਵੇ ਦੇ ਨਾਲ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਚੋਂ ਜਿਤਾ ਕੇ ਭੇਜੋਗੇ?
ਮੈਂ ਸਾਫ਼ ਕਹਿੰਦਾ ਜੀ, ਦੇਖ ਲਿਓ ਰਿਜ਼ਲਟ ਤੁਹਾਡੇ ਮੂਹਰੇ ਆਣਾ। ਜਿਵੇਂ 2022 ਦੇ ਵਿੱਚ ਸਭ ਤੋਂ ਵੱਧ ਵੋਟਾਂ 'ਤੇ ਜਿੱਤਾਂ ਆਉਣ ਦਾ ਰਿਕਾਰਡ ਮੇਰਾ ਆ ਗਿਆ ਸੀ ਆਪਣੇ MLA ਵਾਲੇ ਇਲੈਕਸ਼ਨ 'ਚ, ਅਤੇ ਉਸੇ ਤਰ੍ਹਾਂ ਜਿਹੜੀ ਆ ਆਪਣੇ MP ਦੀ ਇਲੈਕਸ਼ਨ ਆ, ਇਹ ਰਿਕਾਰਡ ਤੋੜਨਗੇ। ਹੁਣ ਤੱਕ ਦਾ ਸਭ ਤੋਂ ਵੱਡਾ ਜਿੱਤ ਜਿਹੜੀ ਹੋਊਗੀ ਕਿਸੇ MP ਦੇ ਤੌਰ 'ਤੇ ਵਿਧਾਨ ਸਭਾ ਹਲਕੇ 'ਚ, ਉਹ GP ਸਾਹਿਬ ਦੀ ਹੋਊਗੀ ਮੇਰੇ ਹਲਕੇ 'ਚ।
ਲਾਸਟ ਦੇ ਵਿੱਚ ਪਰਸੋਂ ਚੋਣਾਂ ਹੋ ਜਾਣੀਆਂ ਪੰਜਾਬ ਦੇ ਵਿੱਚ 1 ਤਰੀਕ ਨੂੰ, ਕੀ ਸੁਨੇਹਾ ਦਿਓਗੇ ਸਾਰੇ ਵੋਟਰਾਂ ਨੂੰ, ਕੀ ਅਪੀਲ ਹੈ ਤੁਹਾਡੀ?
ਮੇਰੀ ਇੱਕ ਅਪੀਲ ਹੈ ਜੀ, ਦੇਖੋ ਅਸੀਂ ਹੁਣ ਤੱਕ ਜੇ ਵੋਟਾਂ ਵੀ ਮੰਗੀਆਂ ਨੇ ਤੇ ਕੰਮ ਦੇ ਨਾਂ 'ਤੇ ਮੰਗੀਆਂ ਨੇ, ਕਿਸੇ ਨੂੰ ਨਿੰਦਿਆ ਨਹੀਂ ਹੈਗਾ ਵੀ ਜੇ ਨਿੰਦ ਕੇ ਵੋਟਾਂ ਮੰਗੀਆਂ ਹੁਣ, ਨਹੀਂ ਤਾਂ ਅੱਜ ਦੇਖਿਆ ਜੀ ਨਿੰਦ ਕੇ ਜਾਂ ਪੈਸੇ ਜੋ ਵੀ ਹੀਲੇ ਵਸੀਲੇ ਵਰਤਦੇ ਨੇ। ਅਸੀਂ ਤਾਂ ਜਿਹੜੇ ਕੰਮ ਕਰਾਏ ਨੇ ਕੰਮ ਦੇ ਆਧਾਰ 'ਤੇ ਇਹਨਾਂ ਤੋਂ ਵੋਟਾਂ ਮੰਗਣ ਲੱਗੇ ਹਾਂ ਵੀ ਇਹ ਕੰਮ ਕੀਤੇ ਨੇ ਤਾਂ ਕੰਮ ਨੂੰ ਮੋਹਰ ਲਾਓ ਜੀ ਜ਼ਰੂਰ, ਆਹ ਗੱਲ।
ਤਾਂ ਬਿਲਕੁਲ ਜੀ, ਇਹ ਸਨ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ, ਵਿਧਾਨ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਜਗਤਾਰ ਸਿੰਘ ਦਿਆਲਪੁਰਾ, ਜੋ ਕਿ ਮੌਜੂਦਾ ਵਿਧਾਇਕ ਨੇ। ਤਾਂ ਦੇਖ ਸਕਦੇ ਹੋ ਰੋਡ ਸ਼ੋਅ ਦੇ ਵਿੱਚ ਇੱਕ ਵੱਡੇ ਕਾਫਲੇ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਮਾਛੀਵਾੜਾ ਸਾਹਿਬ ਦੇ ਬਾਜ਼ਾਰਾਂ ਦੇ ਵਿੱਚੋਂ ਹੁੰਦਾ ਹੋਇਆ ਜਿਹੜਾ ਰੋਡ ਸ਼ੋਅ ਹੈ ਉਹ ਜਾ ਰਿਹਾ ਹੋਇਆ। ਸਮਰਾਲਾ ਦੇ ਵਿੱਚ ਮੌਜੂਦ ਹਾਂ ਤੇ ਗੱਲਬਾਤ ਕਰ ਲੈਂਦੇ ਹਾਂ। ਖੀਰਨੀਆ ਸਾਹਿਬ ਜਿਹੜੇ ਕਿ ਸਾਬਕਾ ਵਿਧਾਇਕ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਖੀਰਨੀਆ ਸਾਹਿਬ, ਕਿਸ ਤਰ੍ਹਾਂ ਦਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ ਅੱਜ ਵਾਲੇ ਰੋਡ ਸ਼ੋਅ ਨੂੰ?
ਜਿਵੇਂ ਜਗਤਾਰ ਸਿੰਘ MLA ਸਾਹਿਬ ਨੇ ਦੱਸਿਆ ਕਿ ਵੱਡਾ ਜਿਹੜਾ ਰੋਡ ਸ਼ੋਅ ਅੱਜ ਕਰਨ ਜਾ ਰਹੇ ਆ ਲਾਸਟ ਦਿਨ ਆ ਪ੍ਰਚਾਰ ਦਾ। ਸੋ ਜੋ ਲੋਕਾਂ ਨਾਲ ਗਰੰਟੀਆਂ ਕੀਤੀਆਂ ਸਨ ਉਹ ਸਾਰਿਆਂ ਨੂੰ ਪੂਰਾ ਕੀਤਾ ਜਾ ਰਿਹਾ। ਸਿਰਫ ਇੱਕ ਗਰੰਟੀ ਰਹਿੰਦੀ ਆ ਲੇਡੀਜ਼ ਵਾਸਤੇ ਜਿਹੜਾ 1000 ਰੁਪਏ, ਉਹ ਵੀ 1100 ਰੁਪਏ ਕਰ ਦਿੱਤਾ Bhagwant Mann ਜੀ ਨੇ ਬੋਲਿਆ। ਮੈਂ ਸਮਝਦਾ ਕਿ 2 ਮਹੀਨੇ ਦੇ ਵਿੱਚ ਉਹ ਵੀ ਪੂਰਾ ਕਰਨ ਜਾ ਰਹੇ ਆ। ਲੋਕਾਂ ਨੂੰ ਬਿਜਲੀ ਫ੍ਰੀ ਆ, ਉਹਨਾਂ ਦੀ ਡਾਕਟਰੀ ਫ੍ਰੀ ਆ, ਸਕੂਲਾਂ ਦੀ ਫੀਸ ਫ੍ਰੀ ਆ, ਸਕੂਲਾਂ ਬਹੁਤ ਵਧੀਆ ਸਕੂਲ ਬਣਾ ਦਿੱਤੇ, ਮੁਹੱਲਾ ਕਲੀਨਿਕ ਬਣਾ ਦਿੱਤੇ ਨੇ, ਸੜਕਾਂ ਬਣਾ ਦਿੱਤੀਆਂ। ਸਾਰਾ ਮੈਂ ਸਮਝਦਾ ਕਿ ਲੋਕਾਂ ਨੇ ਜੋ ਵਾਅਦੇ ਕੀਤੇ ਸਨ ਇੱਕ ਇੱਕ ਕਰਕੇ ਪੂਰਾ ਕਰ ਦਿੱਤਾ ਗਿਆ। ਔਰ ਤੁਸੀਂ ਦੇਖ ਰਹੇ ਹੋ ਕਿ ਬਾਜ਼ਾਰਾਂ ਦੇ ਵਿੱਚ ਕਿਸ ਤਰ੍ਹਾਂ ਲੋਕ ਸਵਾਗਤ ਕਰ ਰਹੇ ਨੇ, ਕਿਸ ਤਰ੍ਹਾਂ ਦਾ ਵੱਡਾ ਜਿਹੜਾ ਰੋਡ ਸ਼ੋਅ ਅੱਜ ਕੱਢਿਆ ਜਾ ਰਿਹਾ। ਇਹ ਮੈਂ ਸਮਝਦਾ ਕਿ ਸਾਡੇ ਉਮੀਦਵਾਰ Gurpreet Singh GP ਜੀ ਨੇ, ਉਹਨਾਂ ਨੂੰ ਜਿੰਨੇ ਇਕੱਲਿਆਂ ਨੂੰ ਵੋਟ ਪਈ ਉਨੀ ਸਾਰਿਆਂ ਨੂੰ ਵੋਟ ਪੈਣੀ ਹੈ। ਤੁਸੀਂ ਦੇਖ ਲਿਓ, ਬਹੁਤ ਵੱਡਾ ਰਿਕਾਰਡ ਆ ਜਿਹੜਾ, ਇਹਦੇ 'ਚ ਵੀ ਅਸੀਂ ਮੈਂ ਸਮਝਦਾ ਕਿ ਲਾਮਿਸਾਲ ਜਿਹੜਾ ਰਿਕਾਰਡ ਪੈਦਾ ਕਰਾਂਗੇ। ਸੋ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵੱਡਾ ਹੁੰਗਾਰਾ ਦਿੱਤਾ ਇਹ ਰੋਡ ਸ਼ੋਅ ਦੇ ਲਈ। ਬਹੁਤ ਬਹੁਤ
ਜਿਹੜਾ 13-0 ਦਾ ਨਾਅਰਾ ਦਿੱਤਾ ਭਗਵੰਤ ਸਿੰਘ ਮਾਨ ਉਹਨਾਂ ਨੇ, ਕੀ ਲੱਗਦਾ ਉਹ ਪੂਰਾ ਹੋਊਗਾ?
ਬਿਲਕੁਲ ਜੀ ਪੂਰਾ। ਉਹਨਾਂ ਨੂੰ ਪਤਾ ਜਿਵੇਂ ਪਹਿਲਾਂ ਕਿਹਾ ਸੀ ਕਿ 92 ਸੀਟਾਂ ਜਿੱਥੇ ਤੱਕ ਜਿੱਤੇ ਨੇ, ਫਲਾਣਾ ਫਲਾਣਾ ਬੰਦਾ ਹਾਰੂਗਾ, ਸਾਰੇ ਹਾਰੇ ਨੇ, ਇਹਦੇ ਵਿੱਚ ਵੀ 13-0 ਬਿਲਕੁਲ ਹੋਊਗੀ।
ਸੁਨੇਹਾ ਕੀ ਦਿਓਗੇ ਲੋਕਾਂ ਨੂੰ?
ਲੋਕਾਂ ਨੂੰ ਸੁਨੇਹਾ ਵੀ ਸ਼ਾਂਤੀ ਦੇ ਨਾਲ ਵੋਟਾਂ ਪਾਓ, ਕੋਈ ਅਜਿਹੀ ਵੋਟ ਆ ਜਿਹੜੀ ਰਹਿ ਨਾ ਜਾਵੇ, ਸਾਰੀ ਵੋਟਾਂ ਦੀ ਭੁਗਤਾਉਣ ਦੀ ਜਿੱਥੇ ਤੁਹਾਡਾ ਜੀਅ ਕਰਦਾ ਪਾਓ, ਲੇਕਿਨ ਅਸੀਂ ਬੇਨਤੀ ਕਰਦੇ ਹਾਂ ਕੰਮਾਂ ਨੂੰ ਦੇਖ ਕੇ ਜਿਹੜੀ ਵੋਟ ਪਾਉਣੀ ਚਾਹੀਦੀ ਆ। ਕੰਮ ਬਹੁਤ ਵੱਡੇ ਹੋਏ ਨੇ। ਬਹੁਤ ਬਹੁਤ ਧੰਨਵਾਦ।
ਤਾਂ ਬਿਲਕੁਲ ਸਾਡੇ ਨਾਲ ਮੋਹਿਤ ਕੁੰਦਰਾ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਨੇ ਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵੀ ਨੇ, ਗੱਲਬਾਤ ਕਰ ਲੈਣਾ। ਕੁੰਦਰਾ ਸਾਹਿਬ, ਕਿਸ ਤਰ੍ਹਾਂ ਦਾ ਹੁੰਗਾਰਾ ਲੋਕਾਂ ਦਾ ਇਸ ਰੋਡ ਸ਼ੋਅ ਨੂੰ ਲੈ ਕੇ ਅੱਜ ਮਿਲ ਰਿਹਾ, ਕਿੰਨਾ ਕੁ ਵੱਡਾ ਕਾਫਲਾ ਹੈ?
ਮੇਰੇ ਹਿਸਾਬ ਨਾਲ ਜੀ ਅੱਜ ਦਾ ਕਾਫਲਾ ਆਪਣੇ ਆਪ 'ਚ ਦਰਸਾਉਂਦਾ ਕਿ ਲੋਕਾਂ ਨੇ ਪਾਰਟੀ ਦੀਆਂ ਨੀਤੀਆਂ ਤੇ ਕੀਤੇ ਕੰਮਾਂ ਤੇ ਮੋਹਰ ਲਾਉਣੀ ਆ ਜੀ। ਮੈਂ ਆਪਦੀ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਕਾਫਲਾ, ਉਹ ਵੀ ਕੀ ਲੋਕਾਂ ਦਾ ਇੰਨਾ ਪਿਆਰ ਮੁਹੱਬਤ, ਜਿਵੇਂ ਲੋਕ ਹੁੰਮ ਹੁਮਾ ਕੇ MLA ਸਾਹਿਬ ਨੂੰ ਮਿਲ ਰਹੇ ਨੇ ਜਾਂ ਪਾਰਟੀ ਨਾਲ ਜੁੜ ਰਹੇ ਨੇ, ਤਾਂ ਮੇਰੇ ਖਿਆਲ ਦੇ ਵਿੱਚ ਇਹ ਆਪਣੇ ਆਪ 'ਚ ਇੱਕ ਮਿਸਾਲ ਆ ਜੀ। ਔਰ ਆਉਣ ਵਾਲੀ 4 ਤਰੀਕ ਨੂੰ ਤੁਸੀਂ ਦੇਖੋਗੇ ਕਿ ਸਭ ਤੋਂ ਵੱਧ ਲੀਡ ਦੇ ਨਾਲ ਹਲਕਾ ਸਮਰਾਲਾ ਦੇ ਵਿੱਚ ਜੀਪੀ ਸਿੰਘ ਜਿੱਤਣਗੇ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ Gurpreet Singh GP, ਉਹਨਾਂ ਦੇ ਹੱਕ ਦੇ ਵਿੱਚ ਵਿਧਾਨ ਸਭਾ ਹਲਕਾ ਸਮਰਾਲਾ ਤੋਂ ਜਿਹੜੇ ਵਿਧਾਇਕ ਨੇ ਜਗਤਾਰ ਸਿੰਘ ਦਿਆਲਪੁਰਾ ਹੋਣੀ, ਉਹਨਾਂ ਦੇ ਵੱਲੋਂ ਇੱਕ ਰੋਡ ਸ਼ੋਅ ਕੀਤਾ ਗਿਆ ਸਮਰਾਲੇ ਤੋਂ ਸ਼ੁਰੂ ਹੋ ਕੇ ਮਾਛੀਵਾੜਾ ਸਾਹਿਬ ਦੇ ਬਾਜ਼ਾਰਾਂ ਦੇ ਵਿੱਚੋਂ ਹੁੰਦਾ ਹੋਇਆ। ਉਹਨਾਂ ਦਾ ਇਹ ਕਹਿਣਾ ਹੈ ਕਿ ਲੰਬੇ ਕਾਫਲੇ ਦੇ ਨਾਲ ਇਹ ਰੋਡ ਸ਼ੋਅ ਜਿਹੜਾ ਨਿਕਲਿਆ ਹੈ ਮਾਛੀਵਾੜਾ ਸਾਹਿਬ ਦੇ ਬਾਜ਼ਾਰਾਂ ਦੇ ਵਿੱਚ, ਲੋਕਾਂ ਦਾ ਭਾਰੀ ਉਤਸ਼ਾਹ ਇਸ ਰੋਡ ਸ਼ੋਅ ਨੂੰ ਮਿਲ ਰਿਹਾ ਹੋਇਆ। ਜਿਵੇਂ ਲੋਕਾਂ ਨੇ ਵਿਧਾਨ ਸਭਾ ਚੋਣਾਂ ਦੇ ਵਿੱਚ ਸਾਨੂੰ ਵੱਡੇ ਫਤਵੇ ਦੇ ਨਾਲ ਜਿਤਾਇਆ ਸੀ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਸਾਨੂੰ ਜਿਹੜੀ ਇੱਕ ਵੱਡੀ ਜਿੱਤ ਹੈ ਜਿਹੜੀ ਉਹ ਪ੍ਰਾਪਤ ਹੋਊਗੀ। ਇੱਕ ਵੱਡੇ ਕਾਫਲੇ ਦੇ ਨਾਲ ਅੱਜ ਰੋਡ ਸ਼ੋਅ ਕੱਢਿਆ। ਇਸ ਤਰ੍ਹਾਂ ਹੀ Gurpreet Singh GP ਉਹਨਾਂ ਨੂੰ ਵੀ ਅਸੀਂ ਵੱਡੀ ਲੀਡ ਦੇ ਨਾਲ ਇਸ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਜਿਤਾ ਕੇ ਜਿਹੜਾ ਪਾਰਲੀਮੈਂਟ ਦੇ ਵਿੱਚ ਭੇਜਾਂਗੇ। ਤਾਂ ਦੇਖਣਾ ਇਹ ਹੋਵੇਗਾ ਹੁਣ 4 ਤਰੀਕ ਨੂੰ ਪੰਜਾਬ ਦੇ ਵਿੱਚ ਨਤੀਜੇ ਆ ਜਾਣੇ ਨੇ 4 ਜੂਨ ਨੂੰ, ਕਿ ਲੋਕ ਕਿਹੜੀ ਪਾਰਟੀ ਨੂੰ ਫਤਵਾ ਦੇ ਕੇ ਜਿਤਾਉਂਦੇ ਨੇ, ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਜਿੱਤ ਕੇ, ਕੀ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਿਹੜੀ ਪਾਰਟੀ ਦਾ ਉਮੀਦਵਾਰ ਜਿਹੜਾ ਉਹ ਪਾਰਲੀਮੈਂਟ ਦੇ ਵਿੱਚ ਜਿੱਤ ਕੇ ਪਹੁੰਚਦਾ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।